ਲੀਟੀ ਤਾਂ ਐ ਪਈ ਐ ਜਦੋਂ ਦੀ ਦੁਨੀਆ ਜਹਾਨ ਦੇ ਕੰਮ ਕਰਕੇ ਥੱਕ ਗਈ ਹੋਵੇ। ਖੜੀ ਹੋ ਕੁੜੇ, ਐ ਲਿਟ ਗਈ, ਥੱਕ ਗਈ, ਹਿੜ ਹਿੜ ਕਰਕੇ ਆ ਗਈ ਬਾਹਰੋਂ ਲੋਕਾਂ ਨਾਲ। ਨਹੀਂ ਤੈਨੂੰ ਮਾੜੀ ਮੋਟੀ ਸ਼ਰਮ ਤਾਂ ਨਹੀਂ ਆਉਂਦੀ?
ਕੀ ਹੋ ਗਿਆ ਭਾਬੀ ਹੁਣ?
ਮਾੜੀ ਮੋਟੀ ਸ਼ਰਮ ਤੈਨੂੰ? ਬਗਾਨੇ ਬੰਦਿਆਂ ਨਾਲ ਤੂੰ ਖੜ ਕੇ ਗਲੀਆਂ 'ਚ ਗੱਲਾਂ ਕਰਦੀ ਐ, ਉਹਨਾਂ ਨੂੰ ਪਾਣੀ ਪਿਆ ਕੇ ਆਉਣੀ ਐ, ਸ਼ਰਮ ਉਤਰ ਗਈ ਤੇਰੀ?
ਮੈਂ ਭਾਬੀ ਕਿਹੜੇ ਬਗਾਨੇ ਬੰਦੇ ਨੂੰ ਪਿਆਤਾ ਪਾਣੀ?
ਹਾਂ ਵੇੜੇ ਬਗਾਨੇ ਬੰਦੇ ਨੂੰ, ਤੈਨੂੰ ਤਾਂ ਆਇਆ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਦਾ। ਮੈਨੂੰ ਜੱਸੀ ਸਾਰਾ ਕੁਝ ਦੱਸ ਕੇ ਨਹੀਂ ਗਈ ਹੈਗੀ ਆ ਕੇ।
ਉਹ ਤਾਂ ਭਾਬੀ ਬਿੱਲ ਫੜਾਉਣ ਆਇਆ ਸੀ ਤੇ ਵਿਚਾਰੇ ਨੇ ਕਹਿਤਾ ਪਾਣੀ ਪਿਆ ਦੇ, ਗਰਮੀ ਆ।
ਨਾ ਤੇਰਾ ਕੀ ਲੱਗਦਾ ਜੇ ਬਿੱਲ ਫੜਾਉਣ ਆਇਆ ਸੀ? ਐਂ ਦੱਸ ਮੈਨੂੰ, ਤੇਰਾ ਕੀ ਲੱਗਦਾ? ਉਹ ਰੋਜ਼ ਨਹੀਂ ਬਿੱਲ ਫੜਾਉਣ ਆਉਂਦਾ ਉਰੇ ਉਹ, ਅਸੀਂ ਤਾਂ ਕਦੇ ਉਹਨੂੰ ਪਾਣੀ ਦਾ ਨਾਂ ਨਹੀਂ ਲਿਆ। ਵੱਡੀ ਹਮੈਤਣ, ਸਾਰੇ ਵਿਹੜੇ ਦੇ ਲੋਕ ਖੜ ਖੜ ਕੇ ਦੇਖ ਕੇ ਗਏ ਨੇ ਤੈਨੂੰ ਬੇਸ਼ਰਮ ਨੂੰ।
ਜੇ ਲੈ ਭਾਬੀ, ਪਾਣੀ ਪਿਆਉਣ ਨਾਲ ਕੀ ਹੋ ਗਿਆ? ਪਾਣੀ ਹੀ ਪਿਆਇਆ ਮੈਂ, ਕੋਈ ਬੁਰਾ ਕੰਮ ਤਾਂ ਨਹੀਂ ਕੀਤਾ।
ਫਿਰ ਕੱਲ ਨੂੰ ਤੂੰ ਘਰੇ ਬੁਲਾਉਣਾ ਸ਼ੁਰੂ ਕਰ ਦੇਂਗੀ ਉਹਨੂੰ, ਰੋਟੀਆਂ ਵੀ ਖਵਾਇਆ ਕਰੇਂਗੀ।
ਜਦੋਂ ਅਗਲੇ ਨੇ ਮੈਨੂੰ ਕਹਿ ਹੀ ਦਿੱਤਾ ਵੀ ਪਾਣੀ ਪਿਆ ਦੋ, ਮੈਨੂੰ ਇਹ ਕਹਿੰਦੀ ਮੈਂ ਨਹੀਂ ਪਿਆਉਂਦੀ।
ਅਗਲਾ ਤੈਨੂੰ ਬਹੁਤ ਕੁਝ ਕਹੂਗਾ। ਤੈਨੂੰ ਆਪ ਨੂੰ ਵੀ ਸ਼ਰਮ ਚਾਹੀਦੀ ਹੈ ਮਾੜੀ ਮੋਟੀ ਵੀ ਤੂੰ ਰਹਿਨੀ ਕਿੱਥੇ ਐ। ਆਪਦੇ ਸਹੁਰੇ ਜਾ ਕੇ ਕਰ ਇਹੋ ਜਿਹੀਆਂ ਕਰਤੂਤਾਂ ਬਾਈ ਖੰਡਿਆ ਜਿਹੜੀਆਂ ਖੜਿਆਉਣੀਆਂ ਨੇ, ਉਰੇ ਇਹੋ ਜਿਹਾ ਕੁਝ ਨਹੀਂ ਚੱਲਦਾ। ਜੇ ਬੇਲੈ ਕੀਤੀ ਤਾਂ ਹੀ ਕੱਢੀਆਂ ਘਰੋਂ ਉਹਨਾਂ ਨੇ, ਜੇ ਤੇਰੀਆਂ ਕਰਤੂਤਾਂ ਹੀ ਜੀਆਂ ਦੀ। ਬੇਸ਼ਰਮ ਹੁਣ ਬਣ ਕੇ ਬਹਿ ਗਈ ਕਿਵੇਂ ਦੇਖ।
ਦੱਸ ਭਾਬੀ, ਮੈਂ ਕੀ ਕਸੂਰ ਕਰਤਾ? ਮੈਂ ਤਾਂ ਬਿੱਲ ਫੜਨ ਗਈ ਸੀ, ਅਗਲੇ ਨੇ ਮੈਨੂੰ ਕਹਿਤਾ ਪਾਣੀ ਦੇ ਦੇ।
ਨਾ ਤੂੰ ਤਾਂ ਕੋਈ ਕਸੂਰ ਕਰੇ ਹੀ ਨਹੀਂ, ਕਸੂਰਵਾਰ ਤਾਂ ਅਸੀਂ ਆ ਜਿਹੜਾ ਤੈਨੂੰ ਅਸੀਂ ਇੱਥੇ ਉੱਟੀ ਬੈਠੇ ਆ, ਰੋਟੀਆਂ ਦੇਈ ਜਾਂਦੇ ਆ, ਬੇਲੀ ਰੋਟੀਆਂ ਪਾੜਦੀਆਂ ਉਰੇ।
ਬਿੱਲ ਕਿੱਥੇ ਪਾੜਦੀ ਆ ਭਾਬੀ?
ਮੇਰੇ ਸਾਹਮਣੇ ਜ਼ਬਾਨ ਨਾ ਚਲਾਉਣ ਵਾਲੇ, ਹਰੇਕ ਗੱਲ ਦਾ ਜਵਾਬ ਆਉਂਦਾ ਤੈਨੂੰ। ਨਾ ਕੰਮ ਦਾ ਤਾਂ ਡੱਕਾ ਨਹੀਂ ਤੋੜਦੀ ਹੈਗੀ ਤੂੰ, ਜੇ ਕੰਮ ਨੂੰ ਕਰੇ ਤੇਰਾ ਨਾਕ ਲੜ ਜਾਂਦਾ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਭਾਬੀ, ਜੇ ਮੈਂ ਨਹੀਂ ਬੋਲਦੀ ਤਾਂ ਵੀ ਬੁਰੀ ਲੱਗਦੀ ਆ, ਜੇ ਬੋਲਦੀ ਆ ਤਾਂ ਵੀ ਬੁਰੀ ਲੱਗਦੀ ਆ। ਤੇ ਨਾਲੇ ਕੰਮ ਹੋਰ ਕਿਵੇਂ ਹੁੰਦੇ ਹੁੰਦੇ ਨੇ? ਸਾਰਾ ਦਿਨ ਤਾਂ ਮੈਂ ਕੰਮ ਕਰਦੀ ਫਿਰਦੀ ਰਹਿੰਦੀ ਆ।
ਤੂੰ ਨਾ ਆਪਦਾ ਹੱਸੜਿਆ ਹੋਇਆ ਬੂਥਾ ਬੰਦ ਹੀ ਰੱਖਿਆ ਕਰ, ਠੀਕ ਹੈ ਨਾ? ਇਹਦੇ 'ਚ ਜ਼ੁਬਾਨ ਕੱਢਣ ਦੀ ਕੋਈ ਲੋੜ ਨਹੀਂ ਹੈਗੀ। ਹਲੇ ਮੇਰੇ ਸਾਹਮਣੇ ਜ਼ੁਬਾਨ ਚਲਾਉਂਦੀ ਹੈ। ਨਾਲੇ ਮੇਰੀ ਗੱਲ ਸੁਣ ਲੈ, ਜੇ ਤੇਰੀ ਇਹ ਤੋਂ ਬਾਅਦ ਕੋਈ ਕਰਤੂਤ ਪਤਾ ਲੱਗ ਗਈ ਨਾ ਮੈਨੂੰ, ਕਰਤੂਤ ਛੱਡ, ਜੇ ਤੂੰ ਗੇਟ ਤੋਂ ਵੀ ਬਾਹਰ ਥਿਆ ਗਈ ਮੈਨੂੰ ਕਦੇ, ਤੈਨੂੰ ਜਿਉਂਦੀ ਨੂੰ ਮਾਰ ਕੇ ਗੱਡ ਦੂੰਗੀ ਇੱਥੇ। ਗੱਲ ਯਾਦ ਰੱਖੀ ਮੇਰੀ, ਫਿਰ ਨਾ ਤੂੰ ਘਰ ਦੀ ਨਾ ਘਾਟ ਦੀ ਰਹਿਣੀ, ਧੋਬੀ ਦੇ ਕੁੱਤੇ ਵਾਲੀ ਹਾਲਤ ਹੋ ਜੂ ਤੇਰੀ।
ਉਹ ਲਵਪ੍ਰੀਤ।
ਹਾਂਜੀ।
ਉਹ ਲਿਆ ਚਾਹ ਜੇ ਬਣ ਗਈ ਯਾਰ।
ਉੱਠ ਗਏ?
ਹਾਂਜੀ।
ਚਾਹ ਤਾਂ ਹਾਲੇ ਮੈਂ ਤਾਂ ਰੱਖੀ ਐ, ਚਾਹ ਤੋਂ ਪਹਿਲਾਂ ਖੁਸ਼ਖਬਰੀ ਸੁਣ ਲਓ।
ਕੀ ਖੁਸ਼ਖਬਰੀ ਆ?
ਤੁਹਾਡੀ ਭੈਣ ਦੀ ਐ।
ਦੱਸੋ।
ਤੁਹਾਡੀ ਭੈਣ ਆਸ਼ਕੀਆਂ ਕਰਦੀ ਫਿਰਦੀ ਐ ਬਾਹਰ ਲੋਕਾਂ ਨਾਲ।
ਬਕਵਾਸ ਨਾ ਮਾਰ, ਠੀਕ ਹੈ?
ਉਹ ਤਾਂ ਮੈਨੂੰ ਪਤਾ ਹੀ ਸੀ ਵੀ ਐਂ ਕਹੋਗੇ ਤੁਸੀਂ। ਤੁਹਾਨੂੰ ਮੇਰੀ ਗੱਲਾਂ ਦਾ ਕਦੋਂ ਯਕੀਨ ਆਉਂਦਾ ਆ ਜਿਹੜਾ ਬਿੱਲ ਕੱਢਣ ਆਇਆ ਕਰਦਾ ਆਪਣੇ ਮੁੰਡਾ ਜਾ, ਉਹਨੂੰ ਜਾ ਕੇ ਗਲੀ 'ਚ ਨਾਲੇ ਤਾਂ ਪਾਣੀ ਪਿਆ ਕੇ ਆਈ ਐ, ਠੀਕ ਹੈ ਨਾ?
ਹਾਂ, ਹਾਂ।
ਨਾਲੇ ਉਹਦੇ ਨਾਲ ਘੰਟਾ ਖੜ ਕੇ ਗੱਲਾਂ ਕਰਕੇ ਆਈ ਹੈ ਕੀ ਗੱਲ ਬਈ, ਉਹਦਾ ਕੀ ਲੱਗਦਾ? ਜੱਸੀ ਦੱਸ ਕੇ ਗਈ ਹੈ ਮੈਨੂੰ।
ਜੇ ਮੇਰੇ ਹੁੰਦੇ ਨਾ ਜੱਸੀ ਮਿਲ ਗਈ, ਉਹਨੂੰ ਆਖਦੀ ਥਾਪੜੇ ਬਹੁਤ ਪੈਣਗੇ।
ਹਾਂ, ਉਹ ਤਾਂ ਸੱਚ ਦੱਸ ਕੇ ਗਈ ਹੈ, ਉਹ ਤਾਂ ਥਾਪੜੇ ਪੈਣਗੇ। ਜਿਹੜੀ ਆਪਦੀ ਕਰਤੂਤਾਂ ਖੰਡਾਉਂਦੀ ਫਿਰਦੀ ਆ, ਉਹਦੇ ਥਾਪੜੇ ਪੈਂਦੇ ਨਹੀਂ ਹਨਾ?
ਉਹ ਯਾਰ ਤੂੰ ਉਹਦੇ ਪਿੱਛੇ ਲੱਗ ਗਈ, ਤੁਹਾਨੂੰ ਪਤਾ ਨਾ ਉਹ ਚਾਰ ਚਾਰ ਬਣਾ ਕੇ ਦੱਸਦੀ ਆ ਗੱਲਾਂ, ਨਾਲੇ ਤੂੰ ਆਪਦੀ ਅੱਖਾਂ ਨਾਲ ਦੇਖਿਆ?
ਮੈਂ ਆਪਦੀ ਅੱਖਾਂ ਨਾਲ ਦੇਖਿਆ ਹੋਵੇ ਭਾਵੇਂ ਨਾ ਦੇਖਿਆ ਹੋਵੇ, ਜੱਸੀ ਨੇ ਤਾਂ ਦੇਖਿਆ ਨਾ।
ਸੋਨੂੰ ਜੱਸੀ ਤੇ ਯਕੀਨ ਆ ਗਿਆ ਨਾ?
ਹਾਂ ਹੈਗੇ ਮੈਨੂੰ ਜੱਸੀ ਤੇ ਯਕੀਨ, ਝੂਠ ਨਹੀਂ ਬੋਲਦੀ ਉਹ।
ਆਹੋ, ਕਾਨੂੰਨੀ ਬੋਲਦੀ ਝੂਠ।
ਕਾਨੂੰਨ ਨਹੀਂ ਬੋਲਦੀ। ਮੈਂ ਤਾਂ ਸੁੱਤੀ ਪਈ ਤੀ, ਮੈਨੂੰ ਕੀ ਪਤਾ ਕੀ ਫੁੱਲ ਖੜਾਉਂਦੀ ਫਿਰਦੀ ਆ ਉਹ ਮੇਰੇ ਸੁੱਤੀ ਮਗਰੋਂ।
ਫਿਰ ਨਾਲੇ ਤਾਂ ਕਹਿੰਦੇ ਮੈਂ ਦੇਖਿਆ ਉਹਨੂੰ।
ਮੈਨੂੰ ਕੁਝ ਨਹੀਂ ਪਤਾ ਜੀ, ਮੈਂ ਤਾਂ ਤੁਹਾਨੂੰ ਸਾਫ਼-ਸਾਫ਼ ਗੱਲ ਕਹਿ ਰਹੀ ਹਾਂ ਵੀ ਜੇ ਉਹਨੂੰ ਆਸ਼ਕੀਆਂ ਜ਼ਿਆਦੇ ਆਈਆਂ ਨੇ ਨਾ ਚੜ ਕੇ ਉਹਦੇ ਉੱਤੇ, ਤਾਂ ਉਹਦਾ ਵਿਆਹ ਕਰ ਦੋਗੇ ਤੇ।
ਤੂੰ ਬਕਵਾਸ ਹੀ ਨਾ ਮਾਰ, ਠੀਕ ਹੈ ਮੇਰੇ ਲਵੇ।
ਆਹੋ, ਬਕਵਾਸ ਨਾ ਕਰਨ ਵਾਲੇ ਹੋਰ ਹੋਰੇ ਕਰਵਾ ਰੱਖੀ ਮੇਰੀ ਬੇਇੱਜ਼ਤੀ ਸਾਰੇ ਪਿੰਡ 'ਚ।
ਹਾਂ ਕਰਵਾ ਰੱਖੀ ਹੈ ਬੇਇੱਜ਼ਤੀ, ਮੈਨੂੰ ਤਾਂ ਕਦੇ ਕਿਸੇ ਨੇ ਕਿਹਾ ਨਹੀਂ ਹੈਗਾ।
ਬੰਦਿਆਂ ਨੂੰ ਕੋਈ ਨਹੀਂ ਕਹਿੰਦਾ ਹੁੰਦਾ, ਬੰਦੇ ਡਰਦੇ ਨੇ ਵੀ ਲੜਾਈ ਹੋ ਜੂਗੀ।
ਹੋ ਜੂ ਕੋਈ ਨਾ, ਮੈਂ ਜਾਣਾ ਜੱਸੀ ਘਰੇ ਨਾ ਮੈਂ ਪੁੱਛਦਾ ਉਹਨੂੰ ਜਾ ਕੇ
ਜੇ ਭੱਗ ਜਾਓ ਕੋਈ ਨਾ, ਉਹ ਕਿਹੜਾ ਝੂਠ ਬੋਲਦੀ ਅਗਲੀ, ਨਾ ਉਹ ਡਰੇ ਕਿਸੇ ਦੇ ਮੂੰਹ ਤੋਂ ਕਹਿਣ ਤੋਂ।
ਡਰਦੀ ਐ, ਉਹੀ ਲੋਕਾਂ ਦੇ ਘਰ ਪੱਟਦੀ ਫਿਰਦੀ ਆ ਉਹ।
ਘਰ ਪੜਦੀ ਫਿਰਦੀ ਐ, ਆਪਦੇ ਭਾਂਡੇ ਨੂੰ ਨਾ ਸਿੱਧਾ ਕਰਿਓ, ਦੂਜਿਆਂ ਦੇ ਘਰ ਘਰ ਪੜਦੀ ਫਿਰਦੀ ਐ, ਸ਼ਰਮ ਨਹੀਂ ਆਉਂਦੀ ਹੈਗੀ। ਮੈਂ ਤਾਂ ਪਹਿਲੀ ਕਿਹਾ ਸੀ ਬੰਦਾ ਹੈ ਨਹੀਂ ਕਿਸੇ ਕੰਮ ਦਾ।
ਆ ਤਾਂ ਗਿਆ ਮੂੰਹ ਚੱਕ ਕੇ, ਹੁਣ ਜਾਊਂਗਾ ਕੀ ਬਹਾਨੇ ਨਾਲ ਉਹਨਾਂ ਦੇ? ਇੱਕ ਤਾਂ ਉਹ ਬੋਲਦੀ ਵੀ ਐ ਜਿਵੇਂ ਦੰਦੀ ਵੱਢੂਗੀ, ਸਮਝ ਨਹੀਂ ਆਉਂਦੀ ਹੈਗੀ।
ਯਾਰ ਇਹ Ishu ਨਹੀਂ ਆਂਦਾ ਹੈਗਾ।
ਕੀ ਬਹਾਨਾ ਲਾਈਏ?
ਕੀ ਹਾਲ ਹੈ Ishu?
ਉਹ ਕਿਵੇਂ ਆ ਨੰਨੂ?
ਠੀਕ ਹੈ, ਤੂੰ ਦੱਸ।
ਵਧੀਆ ਹੈ, ਲੰਘੀ ਜਾਂਦਾ ਟਾਈਮ, ਹੋਰ ਚੜ੍ਹਦੀ ਕਲਾ?
ਵਧੀਆ ਵਧੀਆ। ਉਹ ਯਾਰ ਤੂੰ ਸਾਡੇ ਘਰੇ ਗਲਤ ਬਿੱਲ ਫੜਾ ਗਿਆ।
ਤੁਹਾਡੇ ਘਰੇ ਗਲਤ ਬਿੱਲ ਫੜਾ ਗਿਆ?
ਹੋਰ ਯਾਰ, ਉਹ ਅਮਨ ਨਹੀਂ ਹੈਗਾ ਜਿਹੜਾ ਫਿਰਨੀ ਤੇ ਰਹਿੰਦਾ ਹੈਗਾ?
ਹਾਂ।
ਉਹਨਾਂ ਦਾ ਬਿੱਲ ਸਾਡੇ ਘਰੇ ਫੜਾ ਗਿਆ ਤੂੰ।
ਉਹ ਜਿਹੜੇ ਆ ਮੋੜ ਜੇ ਤੇ ਨੇ?
ਹਾਂ ਹਾਂ, ਮੋੜ ਤੇ ਨਹੀਂ ਹੈਗੇ ਜਿਹੜੇ।
ਉਹਨਾਂ ਦਾ ਬਿੱਲ ਤੁਹਾਡੇ ਘਰੇ ਫੜਾ ਗਿਆ, ਫਿਰ ਉਹਨਾਂ ਦੇ ਘਰੇ ਕਿਹਦਾ ਬਿੱਲ ਫੜਾਇਆ ਹੈ ਮੈਂ?
ਲੈ, ਸਾਡਾ ਬਿੱਲ ਉਹਨਾਂ ਘਰੇ ਫੜਾਇਆ ਤੂੰ।
ਹਾਂ ਹਨਾ, ਚੱਲ ਕੋਈ ਨਾ। ਉਹ ਯਾਰ ਮੈਂ ਕੱਲ ਗਿਆ ਸੀ।
ਹਾਂ।
ਆਪ ਤਾਂ ਉਹ ਹੈ ਨਹੀਂ ਸੀ ਉਹਨਾਂ ਦੇ ਘਰੇ, ਕੁੜੀ ਜੀ ਸੀ ਇੱਕ।
ਉਹ ਕੁੜੀ ਤਾਂ ਉਹਦੀ ਭੈਣ ਆਈ ਹੋਈ ਐ।
ਅੱਛਾ।
ਹਾਂ, ਕਿਉਂ ਤੂੰ ਕਿਵੇਂ ਪੁੱਛਦਾ?
ਨਾ ਉਹ ਕਹਿਣਾ ਵੀ ਸੋਹਣੀ ਸੀ। ਉਹ ਨਹੀਂ, ਉਹ ਯਾਰ ਉਹ ਕਹਿਣਾ ਵੀ ਸਾਰਾ ਟੱਬਰ ਹੀ ਸੋਹਣਾ ਹੈ।
ਹੂੰ ਹਾਂ
ਝੇਡਾਂ ਨਹੀਂ ਗਈਆਂ ਦੇਖ ਲੈ ਤੇਰੀਆਂ ਪਹਿਲਾਂ ਵਾਲੀਆਂ ਐਂ ਕਰਦਾ ਹੈ।
ਲੱਛਣ ਤੇਰੇ ਵੀ ਠੀਕ ਨਹੀਂ ਹੈਗੇ ਫਿਰ
ਓਏ ਨਾ ਨਾ, ਆਪਾਂ ਤਾਂ ਯਾਰ ਕੰਮ ਕਰਨਾ ਹੈ ਹੈਂ ਚਲੋ ਜਿਹੜੀ ਗੱਲ ਹੈ ਹੁਣ ਸੋਹਣੇ ਬੰਦੇ ਨੂੰ ਸੋਹਣੀ ਕਿਹਾ ਜਾਊ ਕੋਈ ਨਾ ਤੂੰ ਕਿੱਧਰ ਜਾਣਾ?
ਹੂੰ ਹੂੰ ਹਾਂ ਤਾਂ ਉਹ ਮੈਂ ਖੇਤ ਜਾਂਦਾ ਸੀਗਾ।
ਅੱਛਾ, ਕੋਈ ਗੱਲ ਨਹੀਂ, ਮੈਂ ਆਪੀ ਮਾਤਾ ਨੂੰ ਫੜਾਇਆ ਹੂੰ ਬਿੱਲ।
ਯਾਦ ਕਰਕੇ ਫੜਾਈ।
ਉਹ ਫੜਾਇਆ ਹੂੰ, ਟੈਨਸ਼ਨ ਕਾਹਤੋਂ ਲੈਣਾ ਹੈ?
ਚੰਗਾ।
ਚੰਗਾ। ਇਹਨਾਂ ਦਾ ਬਿੱਲ ਉਹਨਾਂ ਦੇ ਘਰੇ, ਉਹਨਾਂ ਦਾ ਇਹਨਾਂ ਦੇ ਘਰੇ। ਲੈ ਬਣ ਗਈ ਗੱਲ, ਬਹਾਨਾ ਮਿਲ ਗਿਆ ਜਾਣ ਦਾ।
ਅਮਨ!
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਕੀ ਕੰਮ ਆ?
ਉਹ ਨਾ ਕੱਲ੍ਹ ਮੈਂ ਬਿੱਲ ਨਹੀਂ ਦੇ ਕੇ ਗਿਆ ਸੀਗਾ।
ਜੀ।
ਉਹ ਬਿੱਲ ਤੁਹਾਡੇ ਘਰੇ ਗਲਤ ਆ ਗਿਆ। ਤੁਹਾਡਾ ਬਿੱਲ ਉਹ ਪਰਲੀ ਫਿਰਨੀ ਤੇ ਨੰਨੂ ਕੇ ਵਗ ਗਿਆ ਤੇ ਨੰਨੂ ਕਾ ਬਿੱਲ ਤੁਹਾਡੇ ਆ ਗਿਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਨੂੰ ਬਿੱਲ ਨਹੀਂ ਫੜਾਉਣੇ ਆਉਂਦੇ ਨਾ? ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹਦਾ ਬਿੱਲ ਕਿਹਦੇ ਘਰੇ ਫੜਾਉਣਾ? ਇੰਨਾ ਤਾਂ ਬੰਦੇ ਨੂੰ ਪਤਾ ਹੀ ਹੁੰਦਾ।
ਉਹ ਗਲਤੀ ਹੋ ਗਈ ਜੀ, ਉਹ ਦਿਮਾਗ ਤੇ ਪ੍ਰੈਸ਼ਰ ਰਹਿੰਦਾ ਨਾ। ਬਾਕੀ ਜਦੋਂ ਮੈਂ ਬਿੱਲ ਫੜਾਉਣ ਲੱਗਿਆ ਤੁਹਾਨੂੰ ਦੇਖ ਕੇ ਜੇ ਬੌਂਦਲ ਗਿਆ, ਫਿਰ ਸਮਝ ਜੀ ਨਹੀਂ ਲੱਗੀ ਵੀ।
ਨਾ ਹੁਣ ਚਾਹੀਦਾ ਕੀ ਆ ਫਿਰ? ਬਿੱਲ ਚਾਹੀਦਾ ਨਾ?
ਬਿੱਲ ਚ ਹਾਂ ਜੀ, ਬਿੱਲ ਚਾਹੀਦਾ।
ਲਿਆ ਦਿੰਨੀ ਆ ਮੈਂ, ਇੱਥੇ ਹੀ ਖੜ ਜਾਓ।
ਠੀਕ ਹੈ। ਗੱਲ ਸੁਣਿਓ।
ਮੇਰੀ ਗੱਲ ਸੁਣ ਲਓ, ਅੱਜ ਮੈਂ ਪਾਣੀ ਪੂਣੀ ਕੁਛ ਨਹੀਂ ਪਿਆਉਣਾ ਤੁਹਾਨੂੰ। ਇੱਥੇ ਹੀ ਖੜ ਜਾਓ ਚੁੱਪ ਕਰਕੇ, ਮੈਂ ਹੁਣੇ ਲੈ ਕੇ ਆਈ।
ਆਏ ਓਏ, ਐਡੀ ਮਾੜੀ ਕਿਸਮਤ ਹੈ ਤਾਂ ਭਰੰਡਾਂ ਦਾ ਖੱਖਰ ਹੈ ਜਮੀ। ਬਾਗੀ ਅੰਦਰ ਆ ਮੰਜਾ ਜਾ ਪਿਆ ਇਸੇ ਤੇ ਜਾ ਕੇ ਬਹਿ ਜਾਂਦੇ ਹਾਂ। ਦੇਖੀ ਜਾਊ।
ਲੈ ਅੱਜ ਫੇਰ ਆ ਗਿਆ ਇਹ ਨਾ ਕੱਲ੍ਹ ਵੀ ਆਇਆ ਸੀ ਰੋਜ਼ ਇਹਨੂੰ ਕੀ ਕੰਮ ਪੈਂਦਾ ਹੈ ਭਲਾ ਅੱਜ ਨਹੀਂ ਇਹਨੂੰ ਸੁੱਕਾ ਲੰਘਣ ਦਿੰਦੀ, ਫਿਰ ਦੇਖਦੀ ਆਂ ਉਰੀ ਖੜ ਕੇ।
ਲੈ, ਪਾਣੀ ਤਾਂ ਅੱਜ ਪੀ ਕੇ ਜਾਊਂਗਾ, ਚਾਹੇ ਕੁਛ ਮਰਜ਼ੀ ਹੋ ਜੇ।
ਮੈਂ ਕੀ ਕਿਹਾ ਸੀ ਤੈਨੂੰ ਵੀ ਉੱਥੇ ਹੀ ਖੜ ਜਾ?
ਉਹ
ਨਾ ਅੰਦਰ ਆਉਣ ਦੀ ਇਜਾਜ਼ਤ ਕਿਹਨੇ ਦਿੱਤੀ ਤੈਨੂੰ?
ਐਂ ਕਾਹਨੂੰ ਬੋਲਦੇ ਹੋ ਜੀ? ਮੇਰੇ ਤਾਂ ਲੱਤ ਦੀ ਨਾੜ ਜੀ ਚੜ੍ਹ ਗਈ ਸੀ, ਉੱਥੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਸੀ
ਤੁਹਾਨੂੰ ਪਤਾ ਹੈ ਨਾ ਸਾਡੇ ਘਰੇ ਕੋਈ ਨਹੀਂ ਹੈਗਾ, ਤੇ ਏਦਾਂ ਸੋਹਣੇ ਨਹੀਂ ਲੱਗਦੇ ਤੁਸੀਂ ਅੰਦਰ ਆਉਂਦੇ। ਆ ਫੜੋ ਬਿੱਲ, ਤੇ ਨਾਲੇ ਅੱਗੇ ਤੋਂ ਧਿਆਨ ਨਾਲ ਵੰਡਿਆ ਕਰੋ ਬਿੱਲ, ਤੇ ਜਾਓ ਹੁਣ।
ਦੇਖਿਓ, ਪਾਣੀ ਤਾਂ ਪਿਆ ਦੋ।
ਪੂਰੀ ਖੜ ਜਾਓ, ਪਾਣੀ ਲੈ ਕੇ ਆਈ ਮੈਂ।
ਹੂੰ
ਫੜੋ ਪਾਣੀ, ਇੱਕ ਮਿੰਟ 'ਚ ਪੀ ਲਓ ਤੇ ਮਿੰਟੋ ਮਿੰਟ ਜਾਓ ਇੱਥੋਂ।
ਵਗ ਜਾਂਦਾ ਜੀ। ਤੁਸੀਂ ਐਂ ਦੱਸੋ ਵੀ ਤੁਸੀਂ ਇੰਨਾ ਹਰਖ ਕੇ ਕਿਉਂ ਬੋਲਦੇ ਹੋ? ਮੈਂ ਐਡਾ ਕੀ ਮਾੜਾ ਕਰਤਾ?
ਨਾ ਇੱਕ ਤਾਂ ਮੈਂ ਤੈਨੂੰ ਪਾਣੀ ਪਿਆ ਤੇ ਉੱਪਰੋਂ ਤੂੰ ਮੇਰੇ ਸਿਰ ਤੇ ਚੜ੍ਹੀ ਜਾਂਦਾ। ਮੇਰੀ ਗੱਲ ਸੁਣ, ਮੈਂ ਤੈਨੂੰ ਅੰਦਰ ਆਉਣ ਨੂੰ ਕਿਹਾ ਸੀ? ਇੱਕ ਤਾਂ ਤੂੰ ਅੰਦਰ ਆ ਕੇ ਬਹਿ ਗਿਆ।
ਗਲਤੀ ਹੋ ਗਈ ਜੀ, ਜਿਹੜਾ ਅੰਦਰ ਆ ਕੇ ਬਹਿ ਗਿਆ। ਮੈਨੂੰ ਤਾਂ ਐਂ ਸੀ ਵੀ ਇਨਸਾਨੀਅਤ ਕਿਤੇ ਜਿਉਂਦੀ ਹੈ, ਮੈਨੂੰ ਕੀ ਪਤਾ ਸੀ ਤੁਸੀਂ ਐਂ ਬੋਲੋਗੇ।
ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੁਹਾਡੇ ਵਰਗੇ ਇਨਸਾਨੀਅਤ ਵਾਲਿਆਂ ਨੂੰ।
ਮੈਂ ਇਹੋ ਜਿਹਾ ਹੁਣ ਕੀ ਕਰਤਾ? ਬਸ ਤੁਸੀਂ ਇੰਨਾ ਦੱਸ ਦਿਓ, ਜਦੋਂ ਅਗਲੀ ਵਾਰੀ ਆਵਾਂ ਤਾਂ ਫਿਰ ਕਿਹੜੇ ਟਾਈਮ ਆਵਾਂ? ਜਦੋਂ ਤੁਹਾਡੇ ਸਾਰੇ ਘਰੇ ਹੋਏ।
ਕਿਉਂ, ਹੁਣ ਕਿਹੜਾ ਮੈਨੂੰ ਪੁੱਛ ਕੇ ਆਏ ਸੀ ਤੁਸੀਂ? ਬਿੱਲ ਤੁਸੀਂ ਗਲਤ ਬਣਦੇ ਫਿਰਦੇ ਹੋ, ਤੁਸੀਂ ਵੇਖੋ।
ਹੋ ਗਈ ਗਲਤੀ
ਨਾਲੇ ਤੁਹਾਨੂੰ ਕੀ ਮਤਲਬ ਆ? ਮੇਰੇ ਘਰੇ ਕੋਈ ਹੋਵੇ ਚਾਹੇ ਨਾ ਹੋਵੇ, ਤੁਸੀਂ ਬਾਲੀਆਂ ਨੀ ਰਿਸ਼ਤੇਦਾਰੀਆਂ ਕੱਢੀ ਜਾਂਦੇ ਮੇਰੇ ਨਾਲ।
ਕਿੰਨਾ ਬੋਲਦੀ ਆ ਓਏ। ਮੈਂ ਤਾਂ
ਜਲਦੀ ਪੀਓ ਪਾਣੀ ਤੇ ਜਾਓ ਇੱਥੋਂ। ਅੱਗੇ ਅੱਗੇ ਗੱਲ ਵਧਾਈ ਜਾਂਦਾ।
ਧੰਨਵਾਦ ਤੁਹਾਡਾ ਥੈਂਕ ਯੂ ਜਿਹੜਾ ਬਿੱਲ ਤੁਹਾਡਾ ਨੰਨੂ ਕੇ ਗਿਆ ਹੋਇਆ ਉਹ ਮੈਂ
ਉਹ ਮੈਂ ਆਪੇ ਫੜ ਲਿਆਉਂਗੀ, ਫੜਾਉਣ ਦੀ ਲੋੜ ਨਹੀਂ।
ਠੀਕ ਹੈ, ਸ਼ਾਮ ਸਵੇਰੇ ਫੜਾ ਜੂੰਗਾ। ਤੁਹਾਡਾ ਨਾਂ ਕੀ ਹੈ ਵੈਸੇ?
ਤੂੰ ਹੁਣ ਜਾਣਾ ਹੈ ਜਾਂ ਨਹੀਂ ਇੱਥੋਂ, ਮੈਨੂੰ ਐ ਦੱਸ ਦੇ।
ਉਹ ਜਾਣਾ ਹੈ ਜੀ, ਰਹਿਣਾ ਥੋੜੀ ਹੈ ਵੀ ਤੁਸੀਂ VCR ਲਿਆ ਰੱਖਿਆ, ਜਾਣਾ ਮੋੜ ਫਿਲਮ ਦੇਖ ਜੂੰਗਾ।
ਤੂੰ ਭੱਗ ਜਾ ਇੱਥੋਂ, ਬਣਿਆ ਜਿਉਣੇ ਮੋੜ ਦਾ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਂ ਆਪਦੇ ਵੀਰੇ ਨੂੰ ਕਹਿ ਦੂੰਗੀ, ਉਹ ਆਪੇ ਬਿੱਲ ਫੜ ਲਿਆਊਗਾ, ਤੈਨੂੰ ਕੋਈ ਲੋੜ ਨਹੀਂ ਆਉਣ ਦੀ ਹੁਣ ਦੁਬਾਰਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮੂੰਹ ਚੱਕ ਕੇ ਆ ਗਿਆ ਅੰਦਰਲੇ, ਜਿਵੇਂ ਬਾਪ ਦਾ ਰਾਜ ਹੁੰਦਾ।
ਕਿੰਨਾ ਟਾਈਮ ਹੋ ਗਿਆ, ਹਲੇ ਤੱਕ ਨਹੀਂ ਆਇਆ। ਅੱਜ ਉਹਨਾਂ ਦੇ ਘਰੇ ਵੀ ਨਹੀਂ ਹੈਗਾ ਕੋਈ। ਆਉਣ ਦੇ ਤਾਂ ਸਹੀ, ਵੀਡੀਓ ਬਣਾਉਂਗੀ। ਲੈ ਉਹ ਆ ਗਿਆ।
ਹਾਏ ਓਏ, ਕਿੰਨਾ ਬੋਲਦੀ ਐ। ਮੈਨੂੰ ਤਾਂ ਐ ਸੀਗਾ ਵੀ ਕੋਈ ਗੱਲ ਰਾਹ ਪਊਗੀ, ਪਰ ਉਹਨੇ ਤਾਂ ਨਾਂ ਵੀ ਨਹੀਂ ਦੱਸਿਆ। ਚੱਲ ਛੱਡ ਯਾਰ।
ਬੇ ਮੁੰਡਿਆ, ਉਰੇ ਆਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੇ ਤੂੰ ਰੋਜ਼ ਹੀ ਆ ਜਾਣਾ ਇਹਨਾਂ ਦੇ, ਕੱਲ ਵੀ ਆਇਆ ਸੀ, ਅੱਜ ਵੀ ਆ ਗਿਆ।
ਉਹ ਰੋਜ਼ ਕਾਹਨੂੰ, ਉਹ ਤਾਂ ਭਾਬੀ ਕੱਲ ਬਿੱਲ ਫੜਾਈ ਗਿਆ ਸੀ, ਉਹ ਗਲਤੀ ਨਾਲ ਗਲਤ ਬਿੱਲ ਆ ਗਿਆ, ਉਹ ਲੈਣ ਆਇਆ ਸੀ ਅੱਜ।
ਮੈਨੂੰ ਨਹੀਂ ਲੱਗਦਾ ਬਿਲਕੁਲ ਗਲਤ ਹੁੰਦੇ ਨੇ, ਲੱਛਣੇ ਮਾੜੇ ਲੱਗਦੇ ਨੇ ਮੈਨੂੰ ਤਾਂ, ਜਿਹੜਾ ਰੋਜ਼ ਆ ਜਾਂਦਾ।
ਲੈ ਭਾਬੀ ਜੇ ਆਪ ਨਹੀਂ ਤੂੰ ਉਹ ਕਰਦੀ ਸੋਚ ਤਾਂ ਮਾੜੀ ਮੋਟੀ ਚੱਜ ਦੀ ਰੱਖ ਲਿਆ ਕਰ। ਗਲਤ ਹੋਣ ਨੂੰ ਮੈਂ ਉਹੀ ਤੁਰਿਆ ਫਿਰਦਾ। ਬਿੱਲ ਮੁਤਾਬਕ ਆਏ ਦੀ, ਬੇਸ਼ੱਕ ਪੁੱਛ ਲਈ ਅਗਲਿਆਂ ਦੇ ਘਰੇ ਜਾ ਕੇ।
ਘਰੇ ਤਾਂ ਇਹਨਾਂ ਦੇ ਕੋਈ ਹੈ ਨਹੀਂ ਅੱਜ।
ਉਹ ਫਿਰ ਹੁਣ ਇਹਨਾਂ ਨੇ ਪੋਸਟਰ ਲਵਾ ਰੱਖਿਆ ਗਾ ਉਹ ਤੇ ਮੈਨੂੰ ਹੋਰ ਬਥੇਰੇ ਚੰਗ- ਕੰਮ ਨੇ। ਚੰਗਾ ਭਾਬੀ।
ਲੈ ਕੰਮ ਨੇ ਤੈਨੂੰ ਵੱਡਾ ਆਇਆ, ਮੈਨੂੰ ਬੁੱਧੂ ਬਣਾਉਂਦਾ ਹਲੇ। ਦੇਖ ਕੋਈ ਨਾ, ਹੈਗੀ ਆ ਵੀਡੀਓ ਤੇਰੀ ਵੀ। ਲੈ ਆ ਰਹੀ ਹੈਗੀ, ਹੁਣ ਪਵਾਉਣੀ ਇਹਨਾਂ ਦੇ ਘਰੇ ਪਚਾਲ। ਨਾਲੇ ਬਿਲਾਂ ਵਾਲਾ ਬਾਹਲੀ ਮਸਤ ਹੈ ਫਿਰਦਾ ਸੀ, ਮੇਰੀ ਕੁੰਡੀ ਫੜਾਈ ਸੀ ਨਾ ਉਹਨੇ। ਅੱਜ ਦੇਖਦੀ ਆ ਇਹਨੂੰ ਪਟਾਉਣੀ ਆ ਤੇ ਜੁੰਡੇ ਜੇ।
ਲਵਪ੍ਰੀਤ।
ਆ ਜਾ। ਅੱਜ ਦਾ ਜੱਸੀ ਸਵੇਰੇ ਸੰਦੇਹਾ ਸੰਦੇਹਾ ਨਿਬੇੜੇ ਹੀ ਕੰਮ ਹੈ ਮੈਨੂੰ ਲੱਗਦਾ।
ਨਿਬੇੜ ਤੇ ਸੀ ਕੰਮ ਤਾਂ ਤੂੰ ਕਿੱਧਰ ਗਈ ਹੋਈ ਸੀ?
ਹਾਂ ਨਹੀਂ ਅਸੀਂ ਤਾਂ ਬਰੇਟੇ ਗਏ ਸੀ ਪੜੀਏ ਦੋਏ ਜਣੇ, ਉਹ ਮਾੜਾ ਜਿਹਾ ਮੇਰੀ ਦਵਾਈ ਮੁੱਕ ਰਹੀ ਤੀ।
ਲੈ ਤੁਸੀਂ ਬਾਜ਼ਾਰ ਗਏ ਸੀਗੇ?
ਉਹ ਤੇਜ਼ਾਬ ਦੀ।
ਹਾਂ।
ਤੇ
ਗੱਲ ਤਾਂ ਸੁਣ ਲੈ।
ਹੂੰ।
ਤੁਸੀਂ ਤਾਂ ਬਾਜ਼ਾਰ ਵਗ ਗਏ, ਆ ਤੁਹਾਡੇ ਵਾਲੀ ਕੁੜੀ ਦੇਖ ਲੈ ਕੀ ਫੁੱਲ ਬਖੇਰਦੀ ਫਿਰਦੀ ਆ ਬਾਹਰੇ।
ਨਹੀਂ ਹੁਣ ਕੀ ਹੋ ਗਿਆ ਪੜੀਏ ਫੁੱਲ ਬਖੇਰਨ ਨੂੰ? ਤੂੰ ਅੱਡ ਜੱਸੀਏ ਭੈਣੇ, ਉਹ ਗੱਲ ਦੱਸ ਤਾਂ ਦਿੱਤੀ ਮੈਂ ਇਹਨੂੰ। ਇਹਦਾ ਮੇਰੇ ਨਾਲ ਇੰਨਾ ਲੜਿਆ, ਮੈਨੂੰ ਕਹਿੰਦਾ ਹੁਣ ਜੇ ਆ ਗਿਆ ਉੱਤੇ ਮਨ ਕਰ ਤੇਰੇ ਨਾਲ ਲੜ ਪਏ, ਕਹਿੰਦਾ ਜੱਸੀ ਦਾ ਘਰ ਪਾੜਦੀ ਫਿਰਦੀ ਐ, ਮੈਂ ਜੱਸੀ ਨਾਲ ਲੜੂੰਗਾ ਕਹਿੰਦਾ।
ਘਰ ਘੁਰ ਕੋਈ ਨਹੀਂ ਪਾੜਦੀ ਹੈਗੀ, ਆਪਦੇ ਅੱਖੀਂ ਦੇਖਿਆ ਨਾ ਉਹੀ ਦੱਸਿਆ ਤੈਨੂੰ।
ਹੁਣ ਗੱਲ ਵੀ ਹੋਈ ਹੋਣੀ ਕੋਈ ਗੱਲ ਵੀ ਦੱਸ।
ਅੱਜ ਫੇਰ ਅੱਜ ਫੇਰ ਆ ਰਿਹਾ ਸੀ ਉਹੀ ਬਿਲਾਂ ਜਿਹੇ ਵਾਲਾ, ਘੰਟਾ ਲਾ ਕੇ ਗਿਆ ਅੰਦਰ।
ਉਰੇ?
ਹਾਂ, ਆ ਦੇਖ ਵੀਡੀਓ ਵੀ ਬਣਾਈ ਆ ਮੈਂ, ਸਬੂਤ।
ਨਹੀਂ ਇਹ ਤਾਂ ਸਾਡੇ ਅੰਦਰੋਂ ਨਿਕਲਿਆ ਜਾਂਦਾ ਉਰੋਂ।
ਉਹੀ ਤਾਂ ਗੱਲ ਕਰਦੀ ਆ, ਤੁਹਾਡੇ ਅੰਦਰੋਂ ਦੇਖ ਲੈ ਨਿਕਲਿਆ ਨਾ। ਵੀਡੀਓ ਬਣਾਈ ਫਿਰ ਮੈਂ ਖੜ ਕੇ, ਮੈਂ ਅੱਜ ਸਬੂਤ ਦਿਖਾਉਂਗੀ ਪੱਕਾ।
ਬੂ ਮੈਂ ਮਰ ਜਾ ਮੈਂ। ਨਹੀਂ, ਇਹ ਤਾਂ ਜਮੀ ਸ਼ਰਮ ਉਤਰ ਗਈ।
ਝੂਠ ਝਾੜ ਕੋਈ ਨਹੀਂ ਮਾਰਦੀ ਮੈਂ।
ਪ੍ਰੀਤਾ ਪ੍ਰੀਤਾ।
ਹਾਂਜੀ ਭਾਬੀ।
ਉਰੇ ਆ, ਉਰੇ ਆ।
ਕੀ ਹੋ ਗਿਆ?
ਆ ਮੁੰਡਾ ਕੀ ਕਰਦਾ ਸੀ ਆਪਣੇ ਘਰੇ?
ਕਿਹੜਾ ਮੁੰਡਾ?
ਜਿਹੜਾ ਬਿੱਲ ਬਣਦਾ ਹੈ।
ਉਹ ਤਾਂ ਭਾਬੀ ਬਿੱਲ ਗਲਤ।
ਮੈਂ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਮੈਂ ਕੀ ਫੁੱਲ ਖੜਾਉਂਦੀ ਫਿਰਦੀ ਨੀ ਤੂੰ ਮੈਨੂੰ ਇਹ ਦੱਸ
ਲਵਪ੍ਰੀਤ
ਭਾਬੀ ਮੇਰੀ ਗੱਲ
ਕੀ ਫੁੱਲ ਖੜਾਉਂਦੀ ਫਿਰਦੀ ਐ ਤੂੰ? ਬੇਸ਼ਰਮ ਐ, ਮਰ ਜਾ ਕੁਛ ਖਾ ਕੇ।
ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ।
ਮੈਂ ਤੇਰੀ ਇੱਕ ਵੀ ਗੱਲ ਨਹੀਂ ਸੁਣਨੀ, ਮੈਂ ਤੇਰਾ ਗਲਾ ਘੁੱਟ ਕੇ ਤੈਨੂੰ ਮਾਰ ਦੂੰਗੀ ਇਹ ਜਿਹੇ ਨੂੰ
ਲਵਪ੍ਰੀਤ ਮਾਰ ਤਾਂ ਨਾ ਚੱਲ ਭੈਣੇ, ਕਾਹਨੂੰ ਮਾਰਦੀ ਹੈਗੀ ਨੀ ਪਿਆਰ ਨਾਲ ਸਮਝਾ ਦੇ ਮਾਰਦੀ ਕਾਹਨੂੰ ਐ
ਮਾਰ ਤਾਂ ਨਾ ਚੱਲ। ਨਾ ਜੇ ਅਸੀਂ ਘਰੇ ਨਹੀਂ ਤੂੰ ਸਾਡੇ ਮਗਰੋਂ ਆਹ ਫੁੱਲ ਖਿਲਾਏਂਗੀ ਉਰੇ?
ਭਾਬੀ ਉਹ ਤਾਂ ਬਿੱਲ ਗਲਤ ਫੜਾ ਗਿਆ ਸੀਗਾ।
ਤੂੰ ਨਾ ਆਪਦਾ ਮੂੰਹ ਬੰਦ ਰੱਖ, ਤੂੰ ਚੁੱਪੀ ਕਰ ਜਾ ਬਸ। ਹੁਣ ਹੁਣ ਤੇਰੇ ਬਾਈ ਨੂੰ ਦਿਖਾਉਂਗੀ ਤੇਰਾ ਤਾਂ ਮੈਂ ਗਲਾ ਘੁੱਟਣ ਨੂੰ ਜੀ ਕਰਦਾ ਮੈਨੂੰ। ਮੇਰੀ ਅੱਖਾਂ ਤੋਂ ਪਰੇ ਹੋ ਜਾ, ਕੰਜਰੀ ਕਿਸੇ ਥਾਂ ਦੀ।
ਨੀ
ਜਦੋਂ ਤੱਕ ਸਿਰ 'ਚ ਖੇ ਨਹੀਂ ਪਵਾਉਂਦੀ ਇਹ ਨਹੀਂ ਟਲਦੀ।
ਨੀ ਚੱਲ ਕੁੱਟਦੀ ਤਾਂ ਨਾ।
ਬਸ ਕਰ ਜੱਸੀ, ਐਡੀ ਵੱਡੀ ਵੀਡੀਓ ਦੇਖ ਕੇ ਪੜੀਏ ਮੈਂ ਕਿ ਮੇਰਾ ਜਾਂ ਵੀ ਸਾਡੇ ਘਰੋਂ ਨਿਕਲਿਆ ਜਾਂਦਾ ਉਹ।
ਨੀ ਮੈਂ ਤਾਂ ਐਂ ਕਹਿੰਦੀ ਆ ਤੈਨੂੰ, ਪਰ ਇਹਨੂੰ ਵਿਆਹ ਕੇ ਤੋਰ ਦੋ ਜਾਂ ਇਹਨੂੰ ਉੱਥੇ ਤੋਰ ਦੋ।
ਨਹੀਂ ਮੇਰਾ ਫੋਨ ਮਾੜਾ ਜਿਹਾ ਅੰਦਰ ਪਿਆ ਹੈ, ਤੂੰ ਫੋਨ ਲਾ ਲਾ, ਲੌਕ ਖੋਲੀ।
ਕਿਹਨੂੰ ਲਾਉਣੀ ਆ ਭੈਣੇ ਫੋਨ?
ਹੈਲੋ, ਕਿੱਥੇ ਹੋ? ਆ ਜਾਓ, ਤੁਹਾਡੀ ਲਾਡਲੀ ਭੈਣ ਦੀਆਂ ਕਰਤੂਤਾਂ ਦਿਖਾਵਾਂ ਘਰੇ। ਜੱਸੀ ਦਾ ਨੰਬਰ ਹੈ ਇਹ, ਜੱਸੀ ਵਾਲੇ ਤੋਂ ਲਾਇਆ ਮੈਂ। ਹਾਂ ਆ ਰਹੀ ਹੈ ਜੱਸੀ, ਕੋਈ ਨਾ, ਨਾਲ ਸਬੂਤ ਵੀ ਲੈ ਕੇ ਆਈਏ ਅਗਲੀ, ਬਿਨਾਂ ਸਬੂਤਾਂ ਨਹੀਂ ਗੱਲ ਕਰਦੀ। ਹਾਂ ਆ ਕੇ ਦੇਖ ਲਿਓ, ਦਿਖਾ ਦੂੰਗੀ ਘਰੇ ਤਾਂ ਬੜੋ ਤੁਸੀਂ।
ਫੋਨ ਹੀ ਕੱਟ ਗਿਆ। ਆਪਦੀ ਭੈਣ ਬਾਰੇ ਤਾਂ ਸੁਣ ਹੀ ਨਹੀਂ ਸਕਦਾ ਗੁੱਸਾ ਕਿ ਜੱਸੀ ਨੂੰ ਤਾਂ ਮੈਂ ਪੁੱਛਦਾ ਆ ਕੇ ਲੈ।
ਭੈਣੇ ਉਹ ਤੋਂ ਹੀ ਬਾਤ ਪੈ ਰਿਹਾ ਮੇਰੀ। ਨਾਲੇ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਵੀਡੀਓ ਬਣਾਈ ਆ ਅੱਜ
ਜੱਸੀ ਸੌਣ ਲੱਗੇ ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਬਈ ਮ- ਮੈਥੋਂ ਤਾਂ ਨਾ ਹੁਣ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਅੱਛਾ ਜੇ ਅਸੀਂ ਘਰੇ ਜਾਵਾਂਗੇ ਤਾਂ ਮਗਰ ਗੁੱਸਾ ਵੀ ਕਰੂਗੀ ਫਿਰ।
ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਮੈਂ ਵੀਡੀਓ ਬਣਾਈ ਹੈ, ਮੈਂ ਤੁਹਾਨੂੰ ਪਤਾ ਤਾਂ ਲੱਗ ਜਾਊਗਾ ਵੀ ਮਗਰੋਂ ਆਹ ਫੁੱਲ ਬਖੇਰਦੀ ਹੈ, ਦੇਖ ਲਾ।
ਕੀ ਬਣਨਾ ਚਾਹੀਦਾ ਪੜੀਏ, ਤੂੰ ਹੀ ਕੋਈ ਰਾਹ ਪਾ ਦੇ ਵੀ ਮੈਂ ਕੀ ਕਰਾਂ, ਇਹ ਤਾਂ ਸਾਡੀ ਸਾਡਾ ਮੂੰਹ ਕਾਲਾ ਕਰਵਾਊਗੀ।
ਮੇਰੇ ਕੋਲੇ ਹੋਰ ਰਾਹ ਤਾਂ ਹੈ ਨਹੀਂ, ਮੈਂ ਤਾਂ ਐਂ ਹੀ ਕਹਿੰਦੀ ਆ ਤੈਨੂੰ ਜਾਂ ਤਾਂ ਉੱਥੇ ਤੋਰ ਦੋ ਜਾਂ ਵਿਆਹ ਕੇ ਤੋਰ ਦੋ ਹੋਰ ਕੋਈ ਹੱਲ ਤਾਂ ਹੈ ਨਹੀਂ।
ਨਹੀਂ ਉੱਥੇ ਜੇ ਜਾਊਗੀ ਫੇਰ ਇਹ ਹੈ ਇਹੀ ਜਿਹੀ ਕਰਤੂਤਾਂ ਨੂੰ ਕੋਈ ਵੀ ਨਹੀਂ ਲੈ ਕੇ ਜਾਂਦੇ, ਜੇ ਕਰਤੂਤਾਂ ਮਾੜੀਆਂ ਸੀ ਤਾਂ ਇਹ ਤਾਂ ਛੱਡੀ ਐ ਉਰੀ ਕਿੱਥੇ ਬਿਠਾ ਕੇ ਰੱਖਾਂਗੇ ਮੈਂ ਤਾਂ ਕਹਿੰਨੀ ਆ ਬੇੜੀਆਂ ਲਵਾ ਦਿੰਨੇ ਆ ਪੈਰਾਂ 'ਚ, ਅੰਦਰ ਵਾੜ ਦਾਂਗੇ, ਲੋਕ ਲਾ ਦਾਂਗੇ ਬਸ, ਨਾ ਇਹਨੂੰ ਰੋਟੀ ਨਾ ਟੱਕੋ, ਕੁਛ ਨਹੀਂ ਦੇਣਾ।
ਫਿਰ ਉਰੇ ਬਿਠਾ ਕੇ ਰੱਖੋਗੇ ਇਹਨੂੰ? ਹੁਣ ਐਂ ਹੀ ਕਰਿਆ ਕਰੂਗੀ ਰੋਜ਼ ਫਿਰ ਤਾਂ ਬੁਲਾਇਆ ਕਰੂਗੀ ਰੋਜ਼।
ਇਹਦੇ ਕੰਮਾਂ ਨਾਲ ਤਾਂ ਮੈਂ ਉਹੀ ਠੀਕ ਆ ਇਹ ਜੀ ਨਾਲੋਂ। ਨਹੀਂ ਇਹ ਮੁੰਡਾ ਕਿੱਥੋਂ ਦਾ ਭਲਾ, ਪਤਾ ਤੈਨੂੰ ਕੁਛ?
ਨਹੀਂ ਮੈਨੂੰ ਨਹੀਂ ਪਤਾ ਉਹਦਾ, ਆ ਆਉਂਦਾ ਹੁੰਦਾ ਤਿੰਨ ਚਾਰ ਮਹੀਨੇ ਲੱਗਿਆ ਹੁਣੇ।
ਨਹੀਂ ਮੈਂ ਤਾਂ ਦੇਖਿਆ ਵੀ ਨਹੀਂ ਕਦੇ, ਮੈਂ ਤਾਂ ਹੁਣ ਦੇਖਿਆ ਪਹਿਲੀ ਵਾਰ ਇਹ।
ਨਹੀਂ ਸਾਡੀ ਕੁੰਡੀ ਫੜਾਤੀ ਸੀ ਨਾ, ਮੈਂ ਤਾਂ ਤਾਂ ਜਾਣਦੀ ਆ ਇਹਨੂੰ।
ਅੱਛਾ।
ਹਾਂ।
ਫਿਰ ਤੂੰ ਭੁਲੇਖੇ ਨਾਲ ਪਿੰਡ ਦਾ ਪੁੱਛ ਲੈਂਦੀ।
ਪਿੰਡ ਪੁੰਡ ਨੀ, ਮੈਂ ਤਾਂ ਇੰਨਾ ਬੁਲਾਇਆ ਨਹੀਂ ਕਦੇ ਨੂੰ, ਦੱਸੀ ਤਾਂ ਜਾਨੀ ਆ ਤੈਨੂੰ ਆ, ਮੈਂ ਤਾਂ ਹੁਣੇ ਜਾਣਨ ਲੱਗੀ ਇਹਨੂੰ ਜ਼ਿਆਦੇ ਤਾਂ ਨੰਬਰ ਨੂੰਬਰ ਨਹੀਂ ਭੈਣੇ ਮਿਲਦਾ ਹੈਗਾ, ਤੇਰੇ ਬਾਈ ਨੂੰ ਪੁੱਛ ਲੂੰਗੀ ਜੇ ਹੋਇਆ।
ਇਹਦਾ ਨੰਬਰ ਨਹੀਂ ਮਿਲ ਸਕਦਾ ਕਿਤੋਂ? ਹਾਏ ਰੱਬਾ, ਚੱਲ ਤੂੰ ਬੈਠ ਜੱਸੀ ਦੁ- ਤੂੰ ਬੈਠ, ਫਿਰ ਤੇਰੀ ਵੀਡੀਓ ਵੀ ਦਿਖਾਉਣੀ ਪਊਗੀ ਨਾ।
ਚੱਲ, ਮੈਂ ਤਾਂ ਜਾਣੀ ਆ। ਨਹੀਂ ਐ ਕਰ, ਤੂੰ ਆਪਦੇ ਫੋਨ 'ਚ ਪਵਾ ਲੈ ਭੈਣੇ
ਆ ਗਿਆ ਲੈ।
ਹਾਂ ਕੀ ਚੱਕਰ ਆ, ਫੋਨ ਤੇ ਕਿਵੇਂ ਬੋਲਦੇ ਸੀ ਤੁਸੀਂ? ਕੀ ਵੀਡੀਓ ਦਿਖਾਓਗੇ?
ਆ ਦੇਖ ਲਓ।
ਫਿਰ ਇਹ ਕੀ ਗੱਲ ਹੈ, ਤਾਂ ਨਾਰਮਲ ਗੱਲ ਹੈ।
ਕੀ ਨਾਰਮਲ ਗੱਲ ਹੈ? ਆਪਾਂ ਮੰਡੀ ਗਏ ਆ, ਬਾਅਦ ਚ ਮੁੰਡਾ ਘਰੋਂ ਨਿਕਲਦਾ, ਨਾਰਮਲ ਗੱਲ ਹੈ?
ਫਿਰ ਕੀ ਹੋਇਆ, ਬਿੱਲ ਫੜਾਉਣ ਆਇਆ ਸੀਗਾ।
ਲ- ਲੈ ਨਾਰਮਲ ਗੱਲ ਕਿਉਂ ਬਈ?
ਨਾ ਤੁਹਾਨੂੰ ਕੀ ਪਤਾ ਇਹਦੇ ਹੱਥ 'ਚ ਕਿਹੜਾ ਬਿੱਲ ਹੈ?
ਘਰੋਂ ਮੁੰਡਾ ਨਿਕਲਿਆ ਨਾਰਮਲ ਗੱਲ ਕਹਿੰਦੇ ਹੋ ਇਹਨੂੰ ਤੁਸੀਂ
ਤੁਸੀਂ ਜਮੀ ਕਮਾਲ ਕਰਦੇ ਹੋ ਉਹਦੀ ਆਪਦੇ ਭੈਣ ਦੀ ਗਲਤੀ ਤੇ ਪਰਦੇ ਪਾਉਂਦੇ ਹੋਗੇ।
ਮੈਂ ਭਾਈ ਬਹੁਤ ਦਿਨਾਂ ਤੋਂ ਦੇਖਣ ਲੱਗ ਰਿਹਾ ਤੈਨੂੰ ਠੀਕ ਹੈ, ਕਿਉਂ ਘਰ ਪੜਦੀ ਫਿਰਦੀ ਤੂੰ ਸਾਡਾ?
ਮੈਂ ਘਰ ਪੱਟਦੀ ਆ ਬਈ ਤੁਹਾਡਾ?
ਹੋਰ ਕੀ ਹੈ?
ਤੁਸੀਂ ਨਾ ਉਹਦੀ ਭੈਣ ਨੂੰ ਟਕਿਆ ਲਓ, ਇਹ ਤੇ ਨਾ ਰੋਅਬ ਮਾਰੋ।
ਨਾ
ਤੇ ਕਿਆ ਲੋ ਨਾਲੇ ਹੋਰ।
ਬਈ ਸਾਨੂੰ ਤਾਂ ਦੇਖ ਸ਼ਰਮ ਆਉਂਦੀ ਹੈਗੀ ਆਏ ਉਦੋਂ ਮੁੰਡੇ ਨਿਕਲਦੇ ਨੇ ਤੁਹਾਡੇ ਘਰੋਂ।
ਭਾਈ ਸੋਚ ਸਮਝ ਕੇ ਬੋਲ, ਠੀਕ ਹੈ? ਤੁਸੀਂ ਆਪਦਾ ਸੰਭਾਲ ਲਓ ਜਿਹੜਾ ਕੁਛ ਸੰਭਾਲਿਆ ਜਾਂਦਾ ਹੈ। ਸਾਡੇ ਘਰੇ ਕਲੇਸ਼ ਨਾ ਕਰਵਾਇਆ ਕਰੋ
ਨਾ ਇਹਨੇ ਕੀ ਕੀ ਕਲੇਸ਼ ਕਰਵਾਇਆ ਹੈ? ਤੁਸੀਂ ਕਿਉਂ ਇਹਦੀਆਂ ਗੱਲਾਂ ਨੂੰ ਈਜ਼ੀਲੀ ਲਈ ਜਾਂਦੇ ਹੋ?
ਖੜ ਜਾ, ਪ੍ਰੀਤ ਕਿੱਥੇ ਆ? ਪ੍ਰੀਤਾ ਪ੍ਰੀਤਾ!
ਪ੍ਰੀਤ ਦੇ ਮਾਰ ਕੇ ਥੱਪੜ ਅੰਦਰ ਬਿਠਾਈ ਗਿਆ ਮੈਂ। ਕਿੱਥੇ ਆ ਪ੍ਰੀਤ?
ਉਹ ਆ ਗਈ ਨਾ। ਕੀ ਚੱਕਰ ਹੈ ਪ੍ਰੀਤ ਇਹ?
ਵੀਰੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਛੋਟੀ
ਪ੍ਰੀਤ ਸੱਚੀ ਸੱਚੀ ਗੱਲ ਦੱਸ ਦੇ ਕੀ ਹੈ, ਢੋਂਗ ਕਰਨ ਦੀ ਲੋੜ ਨਹੀਂ ਨਹੀਂ ਥੱਪੜ ਹੋਰ ਪਾਊਗਾ ਤੇਰੇ।
ਪਹਿਲਾਂ ਸੁਣ ਤਾਂ ਲਓ ਗੱਲ।
ਭਾਬੀ ਮੇਰੀ ਗੱਲ ਸੁਣੋ ਤਾਂ ਪਹਿਲਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੇ ਮਾੜੀ ਜਿਹੀ ਗੱਲ ਨੂੰ ਐਡੀ ਵੱਡੀ ਗੱਲ ਕਿਉਂ ਬਣਾ ਰੱਖਿਆ ਹੈ। ਆਪਣਾ ਬਿੱਲ ਨਾ ਨੰਨੂ ਕੇ ਘਰੇ ਚਲ ਗਿਆ ਸੀ ਤੇ ਉਹਨਾਂ ਦੇ ਬਿੱਲ ਆਪਣੇ ਘਰੇ ਆ ਗਿਆ ਸੀ।
ਅੱਛਾ ਉਹ ਚੋਰੀਆਂ ਤੈਨੂੰ ਬਿੱਲ ਫੜਾਉਣ ਆਇਆ ਕੱਲੀ ਨੂੰ ਮਹਾਰਾਣੀ ਨੂੰ, ਅਸੀਂ ਘਰੇ ਨਹੀਂ ਤੀ।
ਤੁਸੀਂ ਇੱਧਰ ਖੜ ਜਾਓ।
ਕਿਉਂ ਮੈਂ ਕਿਹਾ ਖੜਾ ਪਰਾਂ ਹੁਣ ਡਰ ਲੱਗਦਾ ਨਾ ਵੀ ਮੇਰੀ ਭੈਣ ਤੇ ਥੱਪੜ ਨਾ ਪੈ ਜਾਏ ਕਿਤੇ।
ਐ ਕਿ ਪਊਗਾ ਥੱਪੜ ਬਰੋਬਰ ਪਊਗਾ ਥੱਪੜ ਠੀਕ ਹੈ?
ਖਾ ਲੂੰਗੀ ਥੱਪੜੇ ਬਰੋਬਰ ਮੈਂ ਪਰ ਜੇ ਇਹਦੇ ਲਈ ਕਰਤੂਤਾਂ ਕਰਨ ਲੱਗੀ ਫੇਰ ਖਾਊਂਗੀ।
ਦੇਖ ਬਈ ਦੇਖ ਇਹਨੂੰ ਤਾਂ ਕੀ ਸਮਝਾਉਣਾ ਸੀ ਤੂੰ? ਆਪਦੇ ਘਰ ਵਾਲੇ ਨੂੰ ਪੁੱਠਾ ਬੋਲੀ ਜਾਂਦਾ।
ਬਾਈ ਤੂੰ ਚੁੱਪ ਕਰ ਜਾ ਠੀਕ ਹੈ? ਸਾਡੀ ਗੱਲ 'ਚ ਬੋਲਣਾ। ਬਾਕੀ ਮੈਂ ਪ੍ਰੀਤ ਤੋਂ ਦੱਸ ਸੁਣਦਾ ਦੱਸ ਪ੍ਰੀਤ ਕੀ ਚੱਕਰ ਹੈ ਸਾਰਾ?
ਵੀਰੇ ਉਹ ਬਿੱਲ ਫੜਾਉਣ ਆਇਆ ਸੀਗਾ ਸਿਰਫ। ਚਾਹੇ
ਆਦੇ ਲਈ ਇੱਕੋ ਹੀ ਗੱਲ ਹੈ ਬਸ ਬਾਰ-ਬਾਰ।
ਫਿਰ ਗੱਲ ਤਾਂ ਹੋਈ ਨਹੀਂ ਬਿੱਲੇ ਫੜਾਉਣ ਆਇਆ ਸੀ ਉਹ।
ਮੇਰੀ ਗੱਲ ਸੁਣੋ ਜੇ ਮੇਰੇ ਤੇ ਨਹੀਂ ਯਕੀਨ ਨਾ ਨੰਨੂ ਕੇ ਘਰੇ ਜਾ ਕੇ ਪੁੱਛਿਓ ਉਹਨਾਂ ਦੇ ਘਰੇ ਆਪਣਾ ਬਿੱਲ ਪਿਆ।
ਫੇਰ ਇਹ 'ਚ ਕੀ ਗੱਲ ਹੈ
ਨਾ ਪਰ ਸਾਡੇ ਹਾਜ਼ ਗੈਰ ਹਾਜ਼ਰੀ 'ਚ ਕਿਉਂ ਆਇਆ ਬਈ?
ਫਿਰ ਉਹਨੂੰ ਕੀ ਪਤਾ ਸੀ ਵੀ ਤੁਸੀਂ ਨਹੀਂ ਘਰੇ ਹੈਗੇ?
ਨਹੀਂ ਫਿਰ ਉਹ ਕੀ ਕਰ ਗਿਆ ਦੱਸੀ ਮਾੜਾ ਜਿਹਾ
ਤੇ ਨਾਲੇ ਮੈਂ ਉਹਨੂੰ ਕਿੱਥੇ ਜਾਣਦੀ ਆ?
ਬਿੱਲ ਤਾਂ ਫੜਾਉਣੀ ਆ ਨਾ ਉਹਦੀ ਡਿਊਟੀ ਲੱਗੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੇ ਵੀਰੇ ਤੁਸੀਂ ਮੈਨੂੰ ਨਹੀਂ ਘਰੇ ਦੇਖ ਕੇ ਰਾਜੀ ਭਾਬੀ ਨੂੰ ਮੈਂ ਨਹੀਂ ਪਸੰਦ ਮੈਂ ਚਲੀ ਜਾਂਦੀ ਹਾਂ ਇੱਥੋਂ
ਬਾਈ ਇਸ ਤਾਂ ਕਦੋਂ ਦੇ ਕਹਿੰਦੇ ਆ ਸਾਡਾ ਖਹਿੜਾ ਛੱਡ ਦੇ ਵਗ ਜਾ ਇੱਥੋਂ।
ਐ ਕਿਵੇਂ ਵਗ ਜਾ ਇੱਥੇ ਹੀ ਰਹੂ, ਠੀਕ ਹੈ ਇਹ?
ਹਾਂ ਵਗ ਜਾ ਨਾ ਸਾਡਾ ਜਲੂਸ ਕਢਵਾ।
ਤੇ ਨਾਲ ਮੈਨੂੰ ਸਮਝ ਨਹੀਂ ਆਉਂਦੀ ਭਾਬੀ ਮੈਂ ਤੁਹਾਡਾ ਕੀ ਮਾੜਾ ਕੀਤਾ? ਫਿਰ ਕੀ ਹੋ ਗਿਆ ਜੋ ਬਿੱਲ ਫੜਾਉਣ ਆ ਗਿਆ ਘਰੇ ਸਾਡੇ
ਮਾੜਾ ਕੀਤਾ ਕਿਉਂ ਇਹ ਆਪਣੇ ਗਵਾਂਢੀ ਨਹੀਂ ਇਹਨਾਂ ਦੀ ਬੇਇੱਜ਼ਤੀ ਨਹੀਂ ਹੁੰਦੀ ਨਾਲ?
ਕੀ ਬੇਇੱਜ਼ਤੀ ਹੁੰਦੀ ਐ ਦੱਸੀ
ਨਾ ਪ੍ਰੀਤ ਉਹਨੂੰ ਦੋ ਦਿਨ ਹੋ ਗਏ ਆਉਂਦੇ ਨੂੰ ਲਗਾਤਾਰ।
ਫਿਰ ਤੁਹਾਡਾ ਕੀ ਮਤਲਬ ਹੈ ਵੀ ਉਹ ਮੇਰੇ ਘਰ ਕੀ ਆਉਂਦਾ?
ਰੋਜ਼ ਇਹ ਭੁੱਲ- ਬਿੱਲ ਭੁੱਲ ਜਾਂਦਾ ਉਹ।
ਭਾਈ ਠੀਕ ਹੈ ਤੂੰ ਸਾਡੇ ਘਰ ਹੀ ਨਾ ਆ ਕਰ ਇੱਥੋਂ ਤਾਂ।
ਇਹ ਤਾਂ ਆਊਗੀ।
ਐ ਕਿਵੇਂ ਆਊਗੀ
ਆਊਗੀ ਇਹ ਤਾਂ ਅਗਲੀ। ਹਾਂ। ਇਹ ਤਾਂ ਉਹੀ ਹੈ ਜਿਹੜੀ ਜ਼ਮੀਨ ਲੈ ਕੇ ਭੱਜੀ ਤੀ। ਮੈਨੂੰ ਤਾਂ ਤੇ ਪੂਰਾ ਭਰੋਸਾ ਨਹੀਂ ਹੈਗਾ ਕੌ- ਕੌਡੀ ਦਾ ਵੀ। ਇਹੇ ਜਿਹੀ ਦਾ ਕੀ ਪਤਾ ਕਿਹਦੇ ਮਗਰ ਲੱਗ ਕੇ ਭੱਜ ਜੇ।
ਹਾਂ ਦੇਖ ਲੈ ਨਾਲੇ ਤਾਂ ਤੇਰੀ ਜ਼ਮੀਨ ਲੈ ਗਈ। ਹਲੇ ਵੀ ਤੈਨੂੰ ਬਾਹਲੀ ਪਿਆਰ ਆਉਂਦਾ ਇਹਦਾ।
ਫੇਰ ਕੀ ਚੱਕ ਫੇਰ ਕੀ ਚੱਕਰ ਹੈ ਲੱਗੀ ਭੈਣ ਹੈ ਮੇਰੀ ਮੈਂ ਸਾਰਾ ਕੁਝ ਦਊਂਗਾ ਸੋਨੂੰ ਕੀ ਚੱਕਰ ਹੈ?
ਦੁਸ਼ਮਣ ਹੈ ਤੇਰੀ ਭੈਣ ਨਹੀਂ ਹੈਗੀ ਇਹ।
ਨੀ ਜੱਸੀ ਇਹਨੂੰ ਕੌਣ ਸਮਝਾਵੇ ਬੌਲੇ ਨੂੰ ਬੌਲੇ ਬਾਂਸ ਹੈ ਇਹਨੂੰ ਇਹਨੂੰ ਕੌਣ ਸਮਝਾਵੇ?
ਤੂੰ ਚੁੱਪ ਕਰਨਾ ਜਾਂ ਨਾ ਕਿ ਥਾਪੜੇ ਖਾਣੇ ਨੇ ਹੁਣ?
ਥਾਪੜੇ ਖਾਣੇ ਨੇ। ਇਹਦੇ ਨਾ ਮਾਰਿਓ ਥਾਪੜੇ।
ਬਾਈ ਤੈਨੂੰ ਸੱਚੀ ਗੱਲ ਦੱਸੀ ਤੂੰ ਸਾਡੇ ਘਰੇ ਲੁੱਤੀਆਂ ਨਾ ਲਾਇਆ ਕਰ ਠੀਕ ਹੈ? ਤੁਸੀਂ ਆਪਦਾ ਸੰਭਾਲ ਲਓ ਸਾਰਾ ਕੁਝ
ਲੁੱਤੀਆਂ ਲਾਤੀਆਂ ਕੋਈ ਨਹੀਂ ਲਾਉਂਦੀ ਹੈਗੀ ਬਾਈ ਜੇ ਤੁਹਾਡੇ ਸਿਰ 'ਚ ਖੇਪ ਪਵਾਈ ਨਾ ਤੁਹਾਨੂੰ ਫੇਰ ਲੱਗੂਗਾ ਪਤਾ।
ਕੋਈ ਚੱਕਰ ਨਹੀਂ ਠੀਕ ਹੈ?
ਕੋਈ ਨਾ ਮੈਂ ਤਾਂ ਵਗ ਜਾਂਦੀ ਆ।
ਹਾਂ।
ਜੱਸੀ ਆ ਸਾਂਭ ਕੇ ਰੱਖੀ ਵੀਡੀਓ ਜੀ।
ਫੇਰ ਨਾ ਮੈਨੂੰ ਕਹੀਓ।
ਆਮਲੀ ਵੀਡੀਓ ਨਾਲੇ ਹੋਰ ਆ।
ਕੋਈ ਗੱਲ ਨਹੀਂ ਵੀਰੇ ਜੇ ਮੇਰੀ ਗੱਲਾਂ ਤੇ ਨਹੀਂ ਯਕੀਨ ਹੈਗਾ ਨਾ ਤਾਂ ਕੋਈ ਗੱਲ ਨਹੀਂ। ਉਹ ਦੁਬਾਰਾ ਬਿੱਲ ਵੀ ਤਾਂ ਦੇਣ ਆਊਗਾ ਹੀ ਉਦੋਂ ਪੁੱਛ ਲਿਓ ਉਹਨੂੰ।
ਦੁਬਾਰਾ ਇਸ ਘਰ 'ਚ ਦਿਖਣਾ ਨਹੀਂ ਚਾਹੀਦਾ ਉਹ ਮੇਰੀ ਗੱਲ ਸੁਣ ਲੈ ਇਹਨੂੰ ਕੱਚੀ ਨੂੰ ਖਾ ਜੂੰਗੀ।
ਤੁਸੀਂ ਇੱਧਰ ਖੜ ਜਾ ਮੈਂ ਥੱਪੜ ਮਾਰੂੰਗਾ।
ਛੱਡੋ ਮੈਨੂੰ। ਕਿਉਂ? ਹੁਣ ਤਾਂ ਚੌੜੀ ਹੋ ਗਈ ਆਹੀ ਕੁਛ ਤਾਂ ਤੂੰ ਭਾਲਦੀ ਤੀ ਰੰਡੀਏ।
ਵੀਰੇ ਭਾਬੀ ਦਾ ਕੀ ਕਸੂਰ ਹੈ ਤੇ ਕਾਹਤੋਂ ਹੱਥ ਚੱਕੀ ਜਾਂਦੇ ਹੋ ਤੁਸੀਂ?
ਦੇਖ ਤਾਂ ਸਹੀ ਹੁਣ ਕਿੰਨੀ ਭੋਲੀ ਬਣਦੀ ਹੈ ਪਵਾ ਕੇ ਲੜਾਈ।
ਤੁਸੀਂ ਅੰਦਰ ਚਲੋ ਠੀਕ ਹੈ? ਉਹ ਜਲੂਸ ਜਿਹਾ ਨਾ ਕੱਢੋ ਰੇ।
ਅੰਦਰ ਨਹੀਂ ਜਾਂਦੀ ਮੈਂ ਪਿੰਡ ਜਾਂਦੀ ਆ ਮੈਂ ਮੈਂ ਇਸ ਘਰ 'ਚ ਮੁੜ ਕੇ ਪੈਰ ਵੀ ਨਹੀਂ ਰੱਖਦੀ
ਜਾਂ ਭੱਜ ਜਾ ਜਿੱਥੇ ਮਰਜੀ ਜਾ।
ਭਾਬੀ ਭਾ- ਵੀਰੇ ਰੋਕ ਲਓ ਨਾ ਭਾਬੀ ਨੂੰ।
ਛੱਡਣ ਮੈਨੂੰ।
ਜਾਣ ਦੇ ਕਿਤੇ ਮਰਜੀ ਜਾਊ ਇਹ।
ਜੇ ਭਾਬੀ ਆਊਗੀ ਵੀਰੇ ਫਿਰ ਮੈਂ ਵੀ ਜਾਊਂਗੀ ਇਸ ਘਰ ਚੋਂ ਮੈਂ ਦੱਸਤਾ ਤੁਹਾਨੂੰ।
ਕਿਉਂ ਜਾਣਾ ਹੈ?
ਭਾਬੀ ਭਾਬੀ ਗੱਲ ਸੁਣੋ ਮੇਰੀ।
ਪਖੰਡ ਕਰਨ ਦੀ ਕੋਈ ਲੋੜ ਨਹੀਂ। ਤੇਰੀ ਵਜ੍ਹਾ ਕਾਰਨ ਸਾਡਾ ਘਰ ਖਰਾਬ ਹੋ ਰਿਹਾ ਹੁਣ ਢੋਂਗ ਨਾ ਕਰ।
ਮੈਂ ਭਾਬੀ ਕੋਈ ਢੋਂਗ ਨਹੀਂ ਕਰਦੀ।
ਤੁਸੀਂ ਕਿੱਧਰ ਜਾਂਦੇ ਹੋ
ਮੈਂ ਜਿੱਥੇ ਮਰਜ਼ੀ ਜਾਵਾਂ ਛੱਡ ਦੋ।
ਕਿਉਂ ਜਲੂਸ ਕੱਢੀ ਇਹਨਾਂ ਨਾਲ? ਐਡੀ ਤਾਂ ਕੋਈ ਗੱਲ ਵੀ ਨਹੀਂ ਹੈਗੀ।
ਵੀਰੇ ਰੋਕ ਲਓ ਭਾਬੀ ਨੂੰ।
ਤੁਸੀਂ ਇੱਥੇ ਖੜ ਜਾਓ ਠੀਕ ਹੈ? ਆ ਬੈਗ ਜਾ ਤੁਹਾਨੂੰ ਗੱਲ ਸੁਣੋ ਠੀਕ ਹੈ?
ਆ ਛੱਡੋ।
ਤੁਸੀਂ ਦੋਹੇ ਜਣੇ ਚਾਹੁੰਦੇ ਕੀ ਆ? ਮੈਨੂੰ ਤੁਹਾਡਾ ਹਿਸਾਬ ਨਹੀਂ ਆਉਂਦਾ।
ਜਲੂਸ ਤਾਂ
ਕਦੇ ਤਾਂ ਮੈਨੂੰ ਕਹਿੰਦੇ ਨੇ ਜਾਓ ਕਦੇ ਕਹਿੰਦੇ ਨੇ ਨਾ ਜਾਓ।
ਯਾਰ ਮੈਂ ਗੱਲ ਵੀ ਸੁਣ ਲਿਆ ਨੋਰਮਲ ਗੱਲ ਸੀ। ਉਹ ਯਾਰ ਕੱਲਾ ਬਿੱਲ ਲੈ ਕੇ ਗਿਆ ਠੀਕ ਹੈ?
ਉਹੀ ਮਾੜੀ ਗੱਲ ਤੇ ਸ਼ੱਕ ਕਰੀ ਜਾਂਦੇ ਹੋ। ਉਹ ਕੱਲ ਨੂੰ ਆਊਗਾ, ਮੈਂ ਪੁੱਛ ਲਊ ਉਹਨੂੰ ਸਾਰਾ ਕੁਝ।
ਇਹਦਾ ਮਤਲਬ ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਨਾ ਕਰਦੇ?
ਯਾਰ ਲਾਪੀ ਤੇ ਵੀਡੀਓ ਤੇ ਕੀ ਯਕੀਨ ਹੋਊਗਾ, ਦੱਸ ਤਾਂ ਦਿਓ ਮੈਨੂੰ।
ਹਾਏ ਹੋਏ ਰੱਬਾ, ਮੈਂ ਕੀ ਸਮਝਾਵਾਂ ਇਹਨਾਂ ਨੂੰ। ਚੱਲ ਚੰਗਾ, ਫਿਰ ਮੈਨੂੰ ਸਬੂਤ ਲਿਆ ਕੇ ਦਿਖਾ ਦੇ ਵੀ ਤੂੰ ਉਹਦੇ ਨਾਲ ਗਲਤ ਨਹੀਂ ਹੈਗੀ।
ਹਾਂ ਕੋਈ ਨਾ, ਕੱਲ ਨੂੰ ਉਹ ਆਊਗਾ ਨਾ, ਅਸੀਂ ਕਰ ਲੈਂਦੇ ਉਹਦੇ ਨਾਲ ਗੱਲ
ਅੱਛਾ ਉਹ ਕਦੇ ਮੰਨਿਆ ਕਰਦਾ ਚੋਰ ਵੀ ਮੈਂ ਚੋਰੀ ਕਰਨ ਆਇਆ ਉਰੇ?
ਪਰ ਕੋਈ ਹੋਰ ਸਬੂਤ ਦਿਖਾਓ ਮੈਨੂੰ।
ਹੋਰ ਸਬੂਤ ਕੋਈ ਨਾ, ਹੋਰ ਸਬੂਤ ਵੀ ਦਿਖਾ ਦੂੰਗੀ, ਪਰ ਹੁਣ ਮੈਨੂੰ ਪਿੰਡ ਜਾਣ ਦਿਓ।
ਤੁਸੀਂ ਬਹਿ ਜਾਓ, ਠੀਕ ਹੈ, ਜਲੂਸ ਜਿਹਾ ਨਾ ਕੱਢੋ ਰੇ, ਠੀਕ ਹੈ?
ਜੇ ਐ ਰੋਹ ਮਾਰੋਗੇ ਫਿਰ ਮੈਂ ਰਹਿੰਦੀ ਵੀ ਨਹੀਂ
ਨਹੀਂ ਭਾਬੀ।
ਉਹ ਯਾਰ ਖਰਚਾ ਬਾਬਾ ਗੁਰੂ ਯਾਰ, ਚਲੋ ਅੰਦਰ। ਚੱਲ ਪ੍ਰੀਤ ਅੰਦਰ ਤੋਂ ਹਾਂ ਪੈਕ ਧਰਿਆ।
ਮੈਂ ਬੈਗ ਰੱਖ ਕੇ ਆਉਣੀ।
ਕਿਉਂ ਯਾਰ ਲਾਪੀ ਤੋਂ ਲੋਕਾਂ ਦੇ ਜਲੂਸ ਕੱਢੀ ਜਾਂਦੇ ਹੋ ਯਾਰ, ਐਡੀ ਤਾਂ ਗੱਲ ਵੀ ਨਹੀਂ ਸੀ ਨਾਲੇ।
ਪਤਾ ਨਹੀਂ।
ਕੀ ਪਤਾ ਨਹੀਂ ਹੈਗਾ, ਉਹੀ ਜਾਣ ਜਾਣ ਕੇ ਲੋਕਾਂ ਨੂੰ ਸੁਣਾਈ ਜਾਂਦੇ ਹੋ, ਨਾਲੇ ਉਹਦੇ ਪਿੱਛੇ ਲੱਗੀ ਜਾਂਦੇ ਹੋ। ਉਹ ਕਿੱਡੀ ਕੁ ਸਵਿੱਤਰੀ ਐ ਦੱਸੀ।
ਕਿ ਸਵਿਤਰੀ ਨੂੰ ਉਹਨੇ ਕੀ ਕਰਤਾ? ਕਿੱਡੀ ਕੁ ਸਵਿਤਰੀ ਹੈ ਉਹ, ਮੈਨੂੰ ਕਾਹਨੂੰ ਪਤਾ ਹੈ, ਆਪਦੀ ਭੈਣ ਦੀਆਂ ਗਲਤੀਆਂ ਤੇ ਪਰਦੇ ਪਾ ਲਓ ਬਈ।
ਉਹ ਯਾਰ
ਗਲਤੀਆਂ ਤੇ ਬੰਦਾ ਜਦੋਂ- ਜਦੋਂ ਬੰਦਾ ਪਰਦੇ ਪਾਉਂਦਾ ਨਾ, ਉਹ ਆਪੇ ਪਛਤਾਉਂਦਾ ਹੈ। ਚੱਕੋ ਝੁੱਗਾ ਆਪਦੀ ਢਿੱਡ ਨੰਗਾ ਹੋਊਗਾ।
ਯਾਰ ਇੱਕ ਇੱਕ ਬਸ ਨੋਰਮਲ ਗੱਲ ਸੀ ਨਾ, ਬਿੱਲ ਫੜਾਉਣਾ ਸੀ, ਬਾਕੀ ਆਪਾਂ ਕੋਈ ਨਾ ਦੇਖ ਲੈਂਦੇ ਦੋ ਚਾਰ ਦਿਨਾਂ, ਜੇ ਐਡੀ ਗੱਲ ਤੋਂ ਹੀ ਪਤਾ ਹੀ ਲੱਗ ਜਾਊ ਆਪਾਂ ਨੂੰ।
ਮੈਨੂੰ ਕੀ ਲੈਣਾ ਜੀ, ਉਹ ਕਹਿੰਦੇ ਨਹੀਂ ਹੁੰਦੇ ਜਿਹਦੀਆਂ ਅੱਖਾਂ ਦੁਖਣਗੀਆਂ ਬੰਦਾ ਆਪੇ ਵੱਟੀ ਬੰਨੂ, ਆਪਾਂ ਨੂੰ ਕੀ ਹੈ।
ਚੱਲ ਠੀਕ ਹੈ ਯਾਰ, ਤੁਸੀਂ ਤਾਂ ਪੁੱਠੀ ਚੱਲਣਾ ਯਾਰ।
ਜਾਓ ਚੰਗਾ, ਮੈਨੂੰ ਕੱਲੀ ਛੱਡ ਦੋ ਬਾਈ।
ਕੱਲੀ ਛੱਡ ਦੋ ਨਾਲੇ ਹੋਰ ਛੱਡ ਦੋ।
ਦੇਖ ਨੀ ਚੌਰਾ ਮੈਨੂੰ ਕਿਵੇਂ ਬੋਲਦਾ ਸੀ, ਦੇਖ ਲੈ ਹੁਣ ਕਿਵੇਂ ਮਿਰਚਾਂ ਲੜਦੀਆਂ ਸੀ ਹੈਂ ਆਪਦੀ ਭੈਣ ਦਾ ਸੱਚ ਆ ਗਿਆ ਸਾਹਮਣੇ। ਕੋਈ ਨਾ, ਆ ਵੀਡੀਓ ਤਾਂ ਆਈ ਗਈ ਮੇਰੇ ਕੋਲ, ਹੁਣ ਸਾਰੇ ਪਿੰਡ 'ਚ ਵਾਇਰਲ ਕਰੂੰਗੀ। ਕੋਈ ਨਾ, ਸਾਰਿਆਂ ਨੂੰ ਦਿਖਾਉਂਗੀ ਹੁਣ ਵੀ ਆਈਆਂ ਜੇ ਕਰਤੂਤਾਂ ਕਰਦੀ ਇਹਨਾਂ ਦੀ ਕੁੜੀ।